ਰੋਕੀ ਐਸੀ ਗੋਲਡਨ ਕਲੋਨੀ ਆ ਵੀ ਭਰਾ ਆ।
ਰਾਓ ਰੋਡ ਬੁੰਗੀ ਮਾਡਲ ਕਲੋਨੀ ਤੇ ਗੋਲਡਨ ਕਲੋਨੀ, ਮੇਰਾ ਭਤੀਜਾ ਭਤੀਜੀ ਸੀ ਤੇ ਭਰਾ ਸੀ, ਤੇ ਆਟੋ ਵਾਲਾ ਆਇਆ ਬੈਟਰੀ ਵਾਲਾ, ਇੱਕਦਮ ਮੁੜਿਆ ਉਹ। ਠੀਕ ਹੈ ਜੀ, ਉਹਨੇ ਇਹਨੂੰ ਭਰਾ ਨੂੰ ਪਹਿਲਾਂ ਸਿੱਟਿਆ ਆ ਤੇ ਟਿੱਪਰ ਵਾਲੇ ਨੇ ਬਚਾਉਣ ਦੇ ਚੱਕਰ 'ਚ ਉੱਪਰ ਚਾੜਿਆ ਆ ਤੇ ਤਾਂ ਟਿੱਪਰ ਪਲਟਿਆ ਏ। ਆਟੋ ਵਾਲੇ ਦੀ ਗਲਤੀ ਆ ਬਿਲਕੁਲ, ਆਟੋ ਵਾਲੇ ਨੇ ਦੇਖਿਆ ਨਹੀਂ, ਪਹਿਲਾਂ ਭਰਾ ਨੂੰ ਸਿੱਟਿਆ, ਵੀਡੀਓ 'ਚ ਵੀ ਆ ਗਿਆ ਆ। ਉਹ ਰੋਂਗ, ਉਹਨੇ ਦੇਖਿਆ ਹੀ ਨਹੀਂ, ਮੋੜਦੇ ਇੱਕਦਮ ਹੀ, ਉਹਨੇ ਇਹ ਨਹੀਂ ਦੇਖਿਆ ਮੂਹਰੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਤਾ ਉਹਨੇ।
ਤਾਂ ਲੱਗਦਾ ਇੱਦਾਂ ਜਿਹੜੇ ਆਪਣੇ ਆਟੋ ਰਿਕਸ਼ੇ ਨੇ ਇਹ ਜਿਹੜੇ
ਇਹ ਜਿਹੜੇ ਆ ਬੈਟਰੀ ਵਾਲੇ ਚੱਲਦੇ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ, ਕੋਈ ਇਹਦਾ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਨਾ ਇਹਨਾਂ ਕੋਲ ਕੋਈ ਲਾਇਸੈਂਸ ਆ, ਨਾ ਕੋਈ ਕਾਗਜ਼ ਪੱਤਰ ਆ। ਹੁਣ ਆਟੋ ਖੜਾ, ਪੁੱਛੀਏ ਕਿਹਦਾ ਆ ਇਹ? ਏਜੰਸੀ ਜਾਣਾ ਪਊਗਾ ਵੀ ਕਿਹੜੇ ਮਾਲਕ ਦਾ ਆ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ।
ਹੁਣ ਮਾਲਕ ਚਲਾ ਬਚਾਅ ਹੋ ਗਿਆ, ਭਰਾ ਦੇ ਸੱਟ ਲੱਗੀ ਆ, ਬੱਚਿਆਂ ਦੇ ਵੀ ਸੱਟ ਲੱਗੀਆਂ ਆ, ਵੀ ਉਹ ਉਹਨਾਂ ਦੇ ਲੱਤਾਂ ਤੇ, ਸਾਰਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਆ।
ਬਚਾਅ ਹੋ ਗਿਆ ਸਾਰਿਆਂ ਦਾ ਜੀ। ਅੱਛਾ ਜੀ।
ਉਹ ਭਰਾ ਦੀ ਤਾਂ ਹੱਡੀ ਦੇ ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ, ਪੈਰ ਫ੍ਰੈਕਚਰ ਹੋ ਗਿਆ।
ਇਹ ਕਹਿ ਰਿਹਾ ਐਕਟਿਵਾ ਵਿੱਚ ਧਸੀ ਹੋਈ ਹੈ।
ਹਾਂ, ਵਿੱਚ ਧਸੀ ਹੋਈ ਆ, ਦੇਖੋ ਜੀ, ਉਹੀ ਮੇਰੇ ਭਤੀਜਾ ਸੀ, ਭਤੀਜਾ ਭਤੀਜੀ ਸਕੂਲ ਤੇ ਭਰਾ ਸੀ, ਸਕੂਲ ਜਾ ਰਹੇ ਸੀ ਜੀ।
ਸਕੂਲ ਜਾ ਰਹੇ ਸੀ? ਅੱਛਾ, ਬੈਗ ਵੀ ਰੱਖਿਆ।
ਹਾਂ, ਬੈਗ ਸਾਰਾ ਕੁਝ ਵਿੱਚ ਹੀ ਪਿਆ ਹੋਇਆ ਜੀ, ਸਕੂਲ ਜਾ ਰਹੇ। ਮਾਲਕ ਨਾ ਕਰੇ ਕਿਤੇ ਇੱਕ ਇੰਚ ਸੱਜੇ ਖੱਬੇ ਹੋ ਜਾਂਦਾ ਜੀ, ਕਿਹਨੂੰ ਕਹਿੰਦੇ? ਕਿਸੇ ਨੇ, ਕੋਈ ਪ੍ਰਸ਼ਾਸਨ ਨੇ, ਕਿਸੇ ਨੇ ਕੀ ਕਰਨਾ ਸੀ? ਸਭ ਜਾਣੇ ਤਾਂ ਸਾਡੇ ਸੀ ਬੱਚੇ, ਸਾਡਾ ਪਰਿਵਾਰ ਖਤਮ ਹੋਣਾ ਸੀ, ਕਿਸੇ ਦਾ ਕਿਸੇ ਦਾ ਕੁਝ ਨਹੀਂ ਜਾਣਾ ਸੀ। ਇਸ ਕਰਕੇ ਇਹ ਚੀਜ਼ ਨੂੰ, ਟ੍ਰੈਫਿਕ ਨੂੰ ਕੁਛ ਨਾ ਕੁਛ ਤਾਂ ਦੇਖਣਾ ਚਾਹੀਦਾ। ਡਿਊਟੀਆਂ ਲੱਗਦੀਆਂ ਤੇ ਡਿਊਟੀਆਂ ਲਾਉਣੀਆਂ ਚਾਹੀਦੀਆਂ ਸਹੀ ਤਰੀਕੇ ਨਾਲ।
ਇਹ ਭਾਜੀ ਸਾਡਾ ਰਾਹੋਂ ਰੋਡ ਆਪਣਾ ਬਿਲਕੁਲ ਕੱਟ ਦੇ ਉੱਤੇ ਜਿਹੜਾ ਆਟੋ ਸੀਗਾ ਬੈਟਰੀ ਵਾਲਾ, ਉਹਨੇ ਰੋਂਗ ਸਾਈਡ ਆਇਆ, ਠੀਕ ਹੈ। ਰੋਂਗ ਸਾਈਡ ਲਿਆ ਕੇ ਬੱਚੇ ਛੋਟੇ ਐਕਟੀਵਾ ਤੇ ਆ ਰਹੇ ਸੀਗੇ, ਸਕੂਲ ਛੱਡਣ ਜਾ ਰਹੇ ਸੀ, ਉਹਦੇ ਵਿੱਚ ਲਿਆ ਕੇ ਇਹਨੇ ਮਾਰਿਆ। ਔਰ ਉੱਪਰੋਂ ਟਿੱਪਰ ਵਾਲੇ ਨੇ ਜਿਹੜਾ ਬਚਾਅ ਕਰਦੇ ਹੋਏ ਟਿੱਪਰ ਨੇ ਆਪਣਾ ਡਿਵਾਈਡਰ ਤੇ ਚੜਾ ਕੇ ਚਾਰ ਬੱਚਿਆਂ ਦੇ ਨਾਲ ਉਹਦੇ ਪਿਓ ਦਾ ਤੇ ਨਾਲ ਆਟੋ ਵਾਲੇ ਦਾ ਵੀ ਜਿਹੜਾ ਬਾਹਰ ਨਿਕਲਿਆ ਸੀ ਉਹਦਾ ਵੀ ਬਚਾਅ ਕੀਤਾ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਟਾਈਮ ਬੱਚਿਆਂ ਦਾ ਪਲੀਜ਼ ਵੀ ਸਰਕਾਰ ਨੂੰ ਚਾਹੀਦਾ ਕਿ ਉਸ ਟਾਈਮ ਇਸ ਰੋਡ ਦੇ ਉੱਤੇ ਐਡੇ ਵੱਡੇ ਵਹੀਕਲ ਜਿਹੜੇ ਨਾ ਚਲਾਏ ਜਾਣ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ।
ਵੱਡੇ ਵਹੀਕਲ ਜਿਹੜੇ ਨਾ
ਤੇ ਅੱਜ ਦੇਖੋ ਸਾਰੇ ਹੀ ਜਾਨ ਤੋਂ ਬਚੇ ਆ, ਆਟੋ ਵਾਲਾ ਵੀ ਬਚਿਆ, ਟਿੱਪਰ ਵਾਲਾ ਵੀ ਬਚਿਆ ਤੇ ਦੋ ਬੱਚੇ ਵੀ ਬਚੇ, ਉਹਦਾ ਪਿਓ ਵੀ ਬਚਿਆ, ਜਿਹਦੇ ਕਰਕੇ ਬਹੁਤ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚਿਆ।
ਇਹ ਜਿਹੜਾ ਆਪਣਾ ਹੈ ਤੇ ਪਲਟ ਗਿਆ ਹੈਗਾ ਜੀ ਇਹ?
ਇਹ ਪਲਟਿਆ ਨਹੀਂ, ਉਹਨੇ ਟਿੱਪਰ ਵਾਲੇ ਨੇ ਦੇਖੋ ਜੀ ਉਹਨਾਂ ਦੀ ਜਾਨ ਬਚਾਈ ਹੈ। ਉਹਨੇ ਰੋਂਗ ਜਿਹੜਾ ਐਕਸੀਡੈਂਟ ਹੋ ਚੁੱਕਿਆ ਸੀਗਾ ਐਕਟਿਵਾ ਦਾ ਤੇ ਟਿੱਪਰ ਦਾ, ਉਹਦੇ ਵਿੱਚ ਪਿੱਛੋਂ ਆ ਰਿਹਾ ਸੀਗਾ, ਉਹਨੇ ਲਿਆ ਕੇ ਡਿਵਾਈਡਰ 'ਚ ਚੜਾ ਕੇ ਬੱਚੇ ਦੀ ਜਾਨ ਬਚਾਈ ਹੈ।
ਐਜ਼ ਪਰ ਲਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਜੀ।
ਕੀ ਦੇਖਿਆ ਕਿ ਜਿਹੜਾ ਲੋਕਾਂ ਦਾ ਦੱਸਣਾ ਹੈਗਾ ਜਿਹੜਾ ਈ ਰਿਕਸ਼ਾ ਵਾਲਾ ਸੀ, ਉਹ ਰੋਂਗ ਸਾਈਡ ਆ ਰਿਹਾ ਸੀ।
ਲੋਕਾਂ ਦੇ ਕਹਿਣੇ ਮੁਤਾਬਕ ਜਿਹੜਾ ਈ ਰਿਕਸ਼ੇ ਵਾਲੇ ਨੇ ਆ ਕੇ ਰੋਂਗ ਸਾਈਡ ਟਰੱਕ ਵਾਲੇ ਦੇ ਅੱਗੇ ਮਾਰਤਾ। ਟਰੱਕ ਵਾਲੇ ਨੇ ਬਚਾਉਂਦੇ ਬਚਾਉਂਦੇ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਪਿੱਛੇ ਆ ਰਹੀ ਐਕਟੀਵਾ ਉੱਪਰ ਕੋਈ ਸਕੂਲੀ ਬੱਚੇ ਸੀਗੇ, ਪਰ ਉਹ ਵਾਹਿਗੁਰੂ ਦੀ ਕਿਰਪਾ ਹੋਈ ਤੇ ਵਾਹਿਗੁਰੂ ਨੇ ਬੱਚਿਆਂ ਨੇ ਮਤਲਬ ਬਚਾ ਕਰਾਤਾ।
ਕੋਈ ਸਕੂਲੀ ਬੱਚੇ ਵੀ ਸੀਗੇ ਵਿੱਚ? ਤੇ ਐਕਟਿਵਾ ਹੁਣ ਨੀਚੇ ਆ ਗਈ ਹੋਈ ਹੈ?
ਐਕਟੀਵਾ ਨੀਚੇ ਆ ਗਈ।
ਪਰ ਦੇਖਿਆ ਜਾ ਰਿਹਾ ਕਾਫੀ ਵੱਡੇ ਟਿੱਪਰ ਜਿਹੜੇ ਇੱਥੇ ਰੋਜ਼ਾਨਾ ਇੱਥੋਂ ਲੰਘਦੇ ਨੇ, ਲੱਗਦਾ ਜੀ ਸਕੂਲ ਦੇ ਟਾਈਮ ਦੇ ਵਿੱਚ ਉਹ ਬੰਦ ਕਰਾ ਦੇਣੇ ਚਾਹੀਦੇ ਥੋੜੀ ਦੇਰ ਲਈ।
ਹਾਂਜੀ। ਐਕਚੁਅਲੀ ਇਹ ਹੁਣ ਦਾ ਲੇਟੈਸਟ ਨਹੀਂ, ਇਹ ਕਾਫੀ ਪਹਿਲਾਂ ਦਾ ਐਕਸੀਡੈਂਟ ਹੋਇਆ, ਘੱਟੋ ਘੱਟ 1.5-2 ਘੰਟੇ ਹੋ ਗਏ ਇਹਨੂੰ ਐਕਸੀਡੈਂਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਜ਼ ਪਰ ਲਾ ਜੋ ਬਣਦੀ ਕਾਰਵਾਈ ਆਟੋ ਵਾਲੇ ਦੇ ਫਾਈਂਡ ਕਰਕੇ ਵੀ ਆਟੋ ਵਾਲਾ ਕੌਣ ਸੀ, ਉਹਨੂੰ ਟਰੇਸ ਕਰਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਜੀ।
ਮੌਕੇ ਤੇ ਭੱਜ ਗਿਆ ਜੀ ਆਟੋ ਵਾਲਾ?
ਹਾਂਜੀ, ਮੌਕੇ ਤੋਂ ਭੱਜ ਗਏ।